ਸਰ, ਕੀ ਨਾਂ ਤੁਹਾਡਾ ਜੀ?
Myself doctor Balwinder Singh, president Bazigar Vanjara Samaj Sangharsh committee.
ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਪਿੰਡ ਪਵਾਲਾ ਵਿੱਚ ਪਿੱਛੇ ਮੌਤਾਂ ਹੋਈਆਂ ਸੀ, ਅੱਜ ਪੁਲਿਸ ਨੇ ਸਾਰੇ ਜਿਹੜੇ ਸਮਗਲਰ ਤੇ ਫੜ ਕੇ ਪਰਚਾ ਦਿੱਤਾ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਭ ਤੋਂ ਪਹਿਲਾਂ ਤਾਂ ਧੰਨਵਾਦ ਟਿਵਾਣਾ ਸਾਹਿਬ ਤੁਹਾਡਾ ਕਿ ਤੁਸੀਂ ਸਾਡੀ ਨਿੱਕੀ ਨਿੱਕੀ ਗੱਲ ਨੂੰ ਪਬਲਿਕ ਤੱਕ ਪਹੁੰਚਾਉਂਦੇ ਹੋ, ਪ੍ਰਸ਼ਾਸਨ ਤੱਕ ਪਹੁੰਚਾਉਂਦੇ ਹੋ, ਸਰਕਾਰਾਂ ਤੱਕ ਸਾਡੀ ਆਵਾਜ਼ ਨੂੰ ਪਹੁੰਚਾਉਂਦੇ ਹੋ। ਕੁਝ ਦਿਨ ਪਹਿਲਾਂ ਜਿਹੜੀ ਪਵਾਲਾ ਪਿੰਡ ਦੇ ਵਿੱਚ ਘਟਨਾ ਹੋਈ ਸੀ ਕਿ ਇੱਕੋ ਹੀ ਪਰਿਵਾਰ ਦੇ ਦੋ ਨੌਜਵਾਨ ਸੀ ਜਿਹੜੇ ਨਸ਼ੇ ਦੀ ਲਪੇਟ ਦੇ ਵਿੱਚ ਆ ਕੇ ਮਰ ਗਏ ਸੀਗੇ ਤੇ ਉੱਥੇ ਸਮਗਲਰਾਂ ਦਾ ਬਹੁਤ ਹੜ੍ਹ ਆਇਆ ਪਿਆ ਸੀਗਾ। ਉੱਥੇ ਕਿਤੇ ਨਾ ਕਿਤੇ ਲੋਕਾਂ ਨੂੰ ਫੜਨ ਵਾਸਤੇ ਜਾਂ ਸਮਗਲਰਾਂ ਨੂੰ ਫੜਨ ਵਾਸਤੇ ਪੁਲਿਸ ਨਾਕਾਮ ਸੀ। ਪਰ ਅੱਜ ਜਿਹੜੇ ਮਨਪ੍ਰੀਤ ਸਿੰਘ ਐਸਐਚਓ ਬਡਾਲੀ ਆਲਾ ਸਿੰਘ ਜਿਹੜੇ ਨਵੇਂ ਇੰਚਾਰਜ ਆਏ ਨੇ, ਉਹਨਾਂ ਨੇ ਡੀਐਸਪੀ ਬਸੀ ਪਠਾਣਾ ਦੀ ਅਗਵਾਈ ਦੇ ਵਿੱਚ ਮਨਪ੍ਰੀਤ ਸਿੰਘ ਐਸਐਚਓ ਬਡਾਲਾ ਬਡਾਲੀ ਆਲਾ ਸਿੰਘ ਵਾਲੀ, ਉਹਨਾਂ ਨੇ ਜਿਹੜਾ ਇੱਕ ਅੱਜ ਜਿਹੜਾ ਕਾਰਜ ਕੀਤਾ, ਕਹਿਣ ਦਾ ਭਾਵ ਵੀ ਜਿਹੜੇ ਸਮਗਲਰ ਸੀ ਉਹਨਾਂ ਨੂੰ ਜਿਹੜਾ ਕਾਬੂ ਕਰਕੇ ਆਪਣੇ ਸਕੰਜੇ ਦੇ ਵਿੱਚ ਲਿਆ, ਇਹ ਬਹੁਤ ਵੱਡਾ ਕਦਮ ਹੈ। ਇੱਦਾਂ ਦੇ ਪੁਲਿਸ ਅਫਸਰ ਚਾਹੀਦੇ ਆ ਪੰਜਾਬ ਨੂੰ ਜੇ ਪੰਜਾਬ ਦੇ ਵਿੱਚ ਨਸ਼ੇ ਨੂੰ ਨੱਥ ਪਾਉਣੀ ਹੈ। ਵੈਸੇ ਸਾਰੀ ਪੁਲਿਸ ਇੱਕੋ ਜਿਹੀ ਨਹੀਂ ਹੈ, ਕੁਝ ਪੁਲਿਸ ਇਸ ਤਰ੍ਹਾਂ ਦੀ ਵੀ ਹੈਗੀ ਆ ਜਿੱਥੇ ਲਗਾਤਾਰ ਅਜੇ ਇਸ ਤਰ੍ਹਾਂ ਦੇ ਕਾਰਨਾਮੇ ਜਾਂ ਜਿਹੜੇ ਸਮਗਲਰ ਨੇ ਉਹ ਧੰਦਾ ਕਰ ਰਹੇ ਨੇ। ਉਹਨਾਂ ਪੁਲਿਸ ਅਫਸਰਾਂ ਨੂੰ ਵੀ ਇਹੋ ਜਿਹੇ ਪੁਲਿਸ ਅਫਸਰ ਦੀ ਤਰ੍ਹਾਂ, ਮਨਪ੍ਰੀਤ ਸਿੰਘ ਐਸਐਚਓ ਦੀ ਤਰ੍ਹਾਂ, ਉਹਨਾਂ ਨੂੰ ਵੀ ਸਖਤ ਕਾਰਵਾਈ ਕਰਦੇ ਹੋਏ ਇਹਨਾਂ ਤੇ ਸ਼ਿਕੰਜਾ ਕੱਸਣਾ ਚਾਹੀਦਾ ਔਰ ਜਿੰਨੇ ਵੀ ਸਮਗਲਰ ਨੇ ਜਿਹੜੇ ਨਸ਼ੇ ਦਾ ਵਪਾਰ ਕਰ ਰਹੇ ਨੇ ਉਹਨਾਂ ਨੂੰ ਫੜ ਕੇ ਆਪਣੀ ਕਸਟਡੀ ਦੇ ਵਿੱਚ ਰੱਖ ਕੇ ਜੇਲ੍ਹਾਂ ਦੇ ਵਿੱਚ ਭੇਜ ਦੇ ਭੇਜ ਦੇਣਾ ਚਾਹੀਦਾ ਤਾਂ ਜੋ ਪੰਜਾਬ ਦੀ ਜਵਾਨੀ ਨੂੰ ਸੁਧਾਰਿਆ ਜਾ ਸਕੇ, ਪੰਜਾਬ ਦੇ ਹਾਲਾਤਾਂ ਨੂੰ ਸੁਧਾਰਿਆ ਜਾ ਸਕੇ।
ਬੀਤੇ ਦਿਨ ਪਿੰਡ ਪਵਾਲਾ ਥਾਣਾ ਬਡਾਲੀ ਆਲਾ ਸਿੰਘ ਵਿਖੇ ਬਲਵਿੰਦਰ ਸਿੰਘ ਨਾਮ ਦਾ ਇੱਕ ਵਿਅਕਤੀ ਜਿਹੜਾ ਨਸ਼ਾ ਖਾਣ ਦਾ ਆਦੀ ਸੀ, ਜਿਸ ਦੀ ਨਸ਼ਾ ਖਾਣ ਕਰਕੇ ਅਤੇ ਬਿਮਾਰ ਹੋਣ ਕਰਕੇ ਮੌਤ ਹੋ ਗਈ ਸੀ, ਜਿਸ ਦੀ ਮਾਤਾ ਮਨਜੀਤ ਕੌਰ ਦੇ ਬਿਆਨ ਤੇ ਉਹ ਉਸਦੇ ਪਿੰਡ ਦੇ ਦੋ ਵਿਅਕਤੀ ਬੂਟਾ ਸਿੰਘ, ਮਨਪ੍ਰੀਤ ਬੱਬੀ ਤੇ ਇੱਕ ਬੂਟਾ ਸਿੰਘ ਦਾ ਰਿਸ਼ਤੇਦਾਰ ਕੁਲਦੀਪ ਦੀਪਕ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਸੀ। ਤੇ ਉਸ ਦੀ ਮਾਤਾ ਨੇ ਇਹੀ ਦੋਸ਼ ਲਾਇਆ ਸੀ ਕਿ ਇਹ ਤਿੰਨੇ ਵਿਅਕਤੀ ਜਿਹੜੇ ਨੇ ਉਹਦੇ ਲੜਕੇ ਨੂੰ ਨਸ਼ਾ ਖਾਣ ਲਈ ਦਿੰਦੇ ਸੀ, ਜਿਸ ਕਰਕੇ ਉਹਦੇ ਲੜਕੇ ਦੀ ਮੌਤ ਹੋਈ ਸੀ। ਜੋ ਇਸ ਮੁਕੱਦਮੇ ਵਿੱਚ ਅਸੀਂ ਪਹਿਲਾਂ ਮੁੱਖ ਦੋਸ਼ੀ ਬੂਟਾ ਸਿੰਘ ਅਤੇ ਉਸ ਦਾ ਰਿਸ਼ਤੇਦਾਰ ਕੁਲਦੀਪ ਦੀਪਕ ਗ੍ਰਿਫਤਾਰ ਕਰ ਲਿਆ ਸੀ ਤੇ ਮੁਕੱਦਮੇ ਦਾ ਤੀਜਾ ਦੋਸ਼ੀ ਤੇ ਅ, ਮਨਪ੍ਰੀਤ ਬੱਬੀ, ਉਹ ਵੀ ਅਸੀਂ ਗ੍ਰਿਫਤਾਰ ਕਰ ਲਿਆ ਤੇ ਜਿਹਨੂੰ ਅੱਜ ਕੋਰਟ 'ਚ ਪੇਸ਼ ਕੀਤਾ ਜਾ ਰਿਹਾ ਤੇ ਮੁਕੱਦਮਾ ਦਾ ਚਲਾਨ ਤਿਆਰ ਕਰਕੇ ਪੇਸ਼ ਅਦਾਲਤ ਕੀਤਾ ਜਾਊ। ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਕਰਾਈ ਜਾਊ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਚਰਨਪ੍ਰੀਤ ਸਿੰਘ, sarpanch ਪਿੰਡ ਪਵਾਲਾ, ਮੈਂ ਆਪਣੇ ਵੱਲੋਂ ਅਤੇ ਆਪਣੇ ਸਮੂਹ ਨਗਰ ਨਿਵਾਸੀਆਂ ਵੱਲੋਂ ਸ਼੍ਰੀ ਸ਼ੁਭਮ ਅਗਰਵਾਲ ਜੀ ਆਈਪੀਐਸ, ਐਸਐਸਪੀ ਸ਼੍ਰੀ ਫਤਿਹਗੜ੍ਹ ਸਾਹਿਬ ਅਤੇ ਉਹਨਾਂ ਦੀ ਟੀਮ ਨੂੰ ਤਹਿ ਦੀ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਪਿਛਲੇ ਦਿਨੀ ਸਾਡੇ ਪਿੰਡ ਨੌਜਵਾਨ ਦੀ ਹੋਈ ਮੌਤ ਦੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਆ।